ਆ ਕੀ ਹੈ?
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਦੇਖਦੇ ਆ, ਲਾਈਕ ਸ਼ੇਅਰ ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ 9501634323, 9501634323। ਅੱਜ ਆਪਾਂ ਵੀਰ ਮੇਰੋ 1 ਫਰਵਰੀ 2024 ਰਾਮਪੁਰਾ ਮੰਡੀ ਤੇ ਪਹੁੰਚੇ ਆ। ਆ ਬਾਈਆਂ ਕੋਲੇ ਪਿਓਰ ਨੀਲੀ ਰਾਵੀ ਝੋਟੀ ਆ, ਸਾਰੇ ਕਰੈਕਟਰ ਪੂਰੇ ਕਰਦੀ ਆ। ਹੁਣ ਆਪਾਂ ਇਹਨਾਂ ਤੋਂ ਪਹਿਲਾਂ ਨਾਮ ਤੇ ਐਡਰੈਸ ਪੁੱਛਾਂਗੇ, ਬਾਅਦ ਚ ਝੋਟੀ ਬਾਰੇ ਕਿੰਨਾ ਦੁੱਧ ਦਿੰਦੀ ਆ, ਕਿਹੜਾ ਸੂਆ, ਇਹਦੇ ਬਾਰੇ ਜਾਣਕਾਰੀ ਲੈ ਕੇ ਦੱਸਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਗੁਰਜੰਟ ਸਿੰਘ ਜੀ, ਪਿੰਡ ਪੱਖੋ ਕਲਾਂ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਤੇ ਆਪਣਾ ਫੋਨ ਨੰਬਰ ਕਿੰਨਾ ਜੀ?
9449 16944।
ਇੱਕ ਵਾਰੀ ਫੇਰ ਬੋਲੋ ਨੰਬਰ।
9449 16944 ਜੀ।
ਇਹ ਝੋਟੀ ਆਪਾਂ ਜਿਹੜੀ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਜੀ।
ਦੂਜਾ ਸੂਈ ਵੀ ਆ?
ਤੀਜਾ ਜੀ।
ਤੀਜਾ ਸੂਈ ਆ।
ਹਾਂਜੀ।
ਪਹਿਲੇ ਦੋ ਸੂਏ ਕਿੰਨਾ ਦੁੱਧ ਤੁਹਾਡੇ ਖੜੇ ਨੇ?
14 ਕਿਲੋ ਦੁੱਧ ਕੱਢਿਆ ਜੀ ਪਿਛਲੇ ਸੂਏ।
14 ਕੱਢਿਆ?
ਹਾਂਜੀ, ਪਿਛਲੇ ਸੂਏ।
ਤੇ ਹੁਣ ਕਿੰਨੇ ਦਿਨ ਦੀ ਸੂਈ ਆ?
ਹੁਣ 15 ਤਿਆਰ ਹੈ ਜੀ ਹੁਣ ਵੀ।
ਕਿੰਨੇ ਦਿਨ ਦੀ ਸੂਈ ਆ?
ਇਹਨੂੰ 23ਵਾਂ ਦਿਨ ਅੱਜ ਸੂਈ ਨੂੰ।
23ਵਾਂ ਦਿਨ?
23ਵਾਂ ਜੀ।
15 ਤਿਆਰ ਆ?
ਤਿਆਰ ਹੈ ਜੀ।
ਯਾਨੀ ਵਧਣ ਦੇ ਚਾਂਸ ਹੈਗੇ ਆ ਨਾ?
ਨਹੀਂ ਨਹੀਂ ਜੀ, ਇਹ ਬੱਚੇ ਕੋ ਰੁੱਖਾ ਜਾਏ ਰੋਸਾ ਜਾਏ ਜੀ।
ਹਾਂ, ਅੱਛਾ,
ਹਾਂਜੀ,
ਕੀ ਭਾਅ ਕਰਦੇ ਹੋ ਵੀਰੇ?
ਠੀਕ ਆ।
1.25 ਲੱਖ ਰੁਪਏ।
ਬੜੀ ਖੋਲੋ।
ਖੋਲੀ ਜੱਸੂ ਮਟਾ ਤੋਰੀ।
ਦੇਖੋ ਜੀ, ਝੋਟੀ ਪੂਛ ਥੱਲੇ ਲੱਗਦੀ ਹੈ, ਲੰਬੀ ਤੇ ਪਤਲੀ, ਪਤਲੇ ਪਿੰਡੇ ਦੀ ਆ। ਬਾਕੀ ਸਿੰਗ ਸਾਫਟਾ, ਥਣ ਲੇਵਾ ਪਤਲੇ ਪੱਟ ਦੀ ਆ, ਸਿੰਗਲ ਹੱਡੀ ਆ। ਮੋੜ ਲਓ, ਮੋੜ ਲਓ, ਕੋਈ ਨਹੀਂ, ਇੱਧਰ ਮੋੜ। ਪਤਲਾ ਸਿੰਗ ਬੰਨ ਦਿਓ।
ਬੰਨ ਲਾ।
ਇਹ ਕੀ ਕਹਿੰਦੇ? ਬਾਕੀ ਜਾਣਕਾਰੀ ਲੈ ਕੇ ਫਿਰ ਬਾਅਦ ਵਿੱਚ ਦੱਸਦਾ ਤੁਹਾਨੂੰ ਇਸ ਬਾਰੇ। ਜਾਣੇ ਹੁਣ 15 ਲੀਟਰ ਦੁੱਧ ਤਿਆਰ ਆ ਜੀ?
ਜਮਾ ਤਿਆਰ ਹੈ ਜੀ, ਕਰੋ ਮਿਣ ਕੇ ਲੈ ਜੀ ਬੱਚੇ।
ਦੇਣ ਲੈਣ ਦਾ ਰੇਟ ਕਿੰਨਾ ਕਰਦੇ ਉਹਦਾ?
ਇਹਦਾ ਇੱਕੋ ਰੇਟ ਆ ਦੇਣ ਲੈਣ ਜੀ, ਕੁਛ ਮਰਜ਼ੀ 1.25 ਲੱਖ ਰੁਪਏ ਦੀ ਝੋਟੀ।
1.25 ਲੱਖ ਤੋਂ ਮਾਨਤਾਨ ਹੋ ਜੂ?
ਮਾਨਤਨ ਹੋ।
ਹਾਂਜੀ ਬਾਈ ਜੀ, 1.25 ਲੱਖ ਤੋਂ ਮਾਨਤਾਨ ਆ ਵੀ ਕਹਿੰਦਾ ਹੋ ਜਾਊਗਾ। ਤੇ ਅੱਜ ਮੰਡੀ ਤੇ ਪਹੁੰਚਿਆ, 2 ਦਾ ਟਾਈਮ ਆ, ਤੇ ਜੇ ਤਾਂ ਵਿਕ ਗਈ ਤਾਂ ਵੀ ਠੀਕ ਆ, ਨਹੀਂ ਤਾਂ ਬਾਈ ਜੀ ਦਾ ਨੰਬਰ ਲਾਵਾਂਗੇ ਸਕਰੀਨ ਤੇ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਜਾਣੀ ਜਿੱਥੋਂ ਤੱਕ ਮੇਰਾ ਵਿਚਾਰ ਆ, ਮੈਂ ਹੁਣ ਇਸ ਟਾਈਮ ਕੋਲੇ ਖੜਾ ਦੇਖ ਰਿਹਾ, ਝੋਟੀ ਦਾ ਦੁੱਧ ਵਾਲੇ ਕਰੈਕਟਰ ਹੈ ਜੀ, ਤੇ ਬਾਕੀ ਜ਼ਿਆਦਾ ਬੈਟਨਸ ਵੀ ਨਹੀਂ ਹੈਗੀ, ਪੂਰੀ ਪੂਰੀ ਜੀ ਨੀਲੀ ਰਾਵੀ ਦੀ ਆ। ਬੱਚਾ ਵੀ ਨੀਲੀ ਰਾਵੀ ਚ ਪੈ ਰਿਹਾ ਪੈਂਦਾ, ਤੇ ਸੂਈ ਨੂੰ ਹੋ ਗਿਆ ਜਾਣੀ ਤੇ ਬਾਕੀ ਠੰਡੀ ਸੀ ਪੂਰੀ ਬਾਈ, ਹੱਥ ਮਾਰ ਕੇ ਦਿਖਾ ਮਾੜਾ।
ਨਾ ਨਾ, ਸੀਲ ਹੈ ਜੀ ਠੰਡੀ ਤੋਂ। ਇਹ ਤਾਂ ਊਂ ਕੈਮਰੇ ਤੋਂ ਬਸ ਕਰਕੇ
ਹਾਂ, ਬਾਕੀ ਥੋੜਾ ਪਸ਼ੂ ਮੰਡੀ ਜਾ ਕੇ ਡਰਦਾ ਹੁੰਦਾ। ਇੱਕ ਵਾਰ ਉੱਥੇ ਵੀਰ ਦੇ ਕੋਲ ਖੜ ਕੇ ਨਾ ਸਾਹਮਣੇ ਦੁਬਾਰਾ ਨਾਮ ਤੇ ਐਡਰੈਸ ਦੱਸ ਦਿਓ।
ਨਾ। ਗੁਰਜੰਟ ਸਿੰਘ ਜੀ, ਪਿੰਡ ਪੱਖੋ ਕਲਾਂ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ। ਜੀ। ਮੋਬਾਈਲ ਨੰਬਰ ਜੀ?
9449516944 ਜੀ।
ਲਓ ਜੀ, ਬਾਈ ਜੀ ਦਾ ਨੰਬਰ ਲਾਵਾਂਗੇ ਸਕਰੀਨ ਤੇ, ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਓਕੇ ਬਾਈ, ਸਤਿ ਸ੍ਰੀ ਅਕਾਲ।